ਜਿੱਦਾਂ ਆਂਟੀ ਜੀ, ਤੁਸੀਂ ਇੱਥੇ ਸਵੇਰੇ ਕਿੰਨੇ ਵਜੇ ਪਹੁੰਚ ਜਾਂਦੇ ਜੇ?
ਮੈਂ ਵੀਰੇ 9, 9:30 ਵਜੇ ਪਹੁੰਚ ਜਾਂਦੀ ਹਾਂ ਤੇ ਰਾਤ 8 ਵੱਜ ਜਾਂਦੇ ਸਾਨੂੰ।
ਅੱਛਾ, ਤੇ ਕਿੰਨੇ ਕੁ ਕਸਟਮਰ ਤੁਹਾਡੇ ਕੋਲ ਆਉਂਦੇ, ਗਾਹਕ ਕਿੰਨੇ ਕੁ ਆ ਜਾਂਦੇ ਆ?
ਨਾ ਮਾਤਰ ਹੀ ਹੈਗੇ ਫਿਲਹਾਲ ਤੇ।
ਅੱਛਾ, ਘੱਟ ਹੀ ਆਉਂਦੇ ਆ ਗਾਹਕ?
ਹਾਂਜੀ।
ਤੇ ਆਂਟੀ ਜੀ, ਕਿਹੜੀ ਕਿਹੜੀ ਚੀਜ਼ ਇੱਥੇ ਤੁਸੀਂ ਬਣਾਉਂਦੇ ਜੇ?
ਵੀਰੇ, ਮੇਰੇ ਕੋਲ ਦੋ ਸਬਜ਼ੀਆਂ ਹੁੰਦੀਆਂ, ਦਾਲ ਤੇ ਇੱਕ ਸਬਜ਼ੀ ਹੁੰਦੀ ਜੇ, ਚਟਨੀ ਹੁੰਦੀ ਹੈ, ਅਚਾਰ ਹੁੰਦਾ, ਕਿ ਚਲੋ ਨਹੀਂ ਵੀ ਹੁੰਦਾ, ਕਿਉਂ ਝੂਠ ਬੋਲੀਏ।
ਅੱਛਾ ਅੱਛਾ।
ਤੇ 40 ਰੁਪਏ ਪਲੇਟ ਆ, ਲੇਕਿਨ ਲੋਕ ਕਹਿ ਦਿੰਦੇ ਜੀ ਤੁਸੀਂ ਬਹੁਤ ਮਹਿੰਗੀ ਲਾਉਂਦੇ ਜੇ।
ਅੱਛਾ।
ਇਹਦੇ ਨਾਲ ਤਾਂ ਅਸੀਂ ਫਲਾਣੀ ਜਗ੍ਹਾ ਖਾ ਲਾਂਗੇ, ਢਮਕਾਣੀ ਜਗ੍ਹਾ ਖਾ ਲਾਂਗੇ।
ਤੇ ਆਂਟੀ ਜੀ, ਇੰਨੀ ਟੈਨਸ਼ਨ ਦੇ ਵਿੱਚ ਕਿਉਂ ਹੁੰਦੇ? ਤੁਹਾਡੇ ਤੇ ਕੋਈ ਕਰਜ਼ਾ ਜਿਹੜਾ ਤੁਸੀਂ ਇੰਨੀ ਟੈਨਸ਼ਨ ਲੈਂਦੇ ਜੇ?
ਮੈਂ ਵੀਰੇ 4 ਲੱਖ ਦੀ ਕਰਜ਼ਦਾਰ ਆ।
ਅੱਛਾ, 4 ਲੱਖ ਰੁਪਈਆ।
ਮੇਰੇ ਹਸਬੈਂਡ ਬਿਮਾਰ ਹੋ ਗਏ ਸੀ, ਮੈਂ ਵਿਆਜੀ ਚੁੱਕਿਆ ਹੋਇਆ ਜੇ।
ਅੱਛਾ।
ਹਾਂਜੀ।
ਤੇ ਉਹ ਅੱਛਾ, ਉਹ ਪੈਸੇ ਦਿੱਤੇ ਨਹੀਂ ਗਏ ਉਹ?
ਨਹੀਂ, ਦਿੰਦੇ ਪਏ ਆ ਥੋੜੇ ਥੋੜੇ ਕਰਕੇ।
ਤੇ ਉਹ ਪੈਸੇ ਲਾਏ ਕਿੱਥੇ ਜਿਹੜਾ 4 ਲੱਖ ਰੁਪਈਆ ਤੁਸੀਂ ਲਿਆ ਏ?
ਹਾਂਜੀ।
ਉਹ ਪੈਸੇ ਕਿੱਥੇ ਲਾਤੇ ਜਿਹੜਾ 4 ਲੱਖ ਰੁਪਈਆ ਲਿਆ ਤੁਸੀਂ?
ਮੇਰੇ ਹਸਬੈਂਡ ਬਿਮਾਰ ਹੋ ਗਏ ਸੀ, 2 ਸਾਲ ਉਹ ਘਰ ਬੈਠੇ ਆ।
ਅੱਛਾ।
ਤੇ ਤੁਹਾਨੂੰ ਪਤਾ ਖਾਣਾ ਤੇ ਹੈ ਹੀ ਆ, ਵਿਆਜੀ ਚੁੱਕ ਚੁੱਕ ਕੇ ਖਾਧਾ ਏ।
ਹਾਂਜੀ, ਹਾਂਜੀ।
ਵਿਆਜੀ ਚੁੱਕ ਚੁੱਕ ਕੇ ਉਹਨਾਂ ਤੇ ਲਾਇਆ ਏ।
ਠੀਕ ਆ।
ਕੀ ਕਰੀਏ ਭਰਾਵਾ, ਗਰੀਬ ਬੰਦੇ ਆ, ਨਾ ਘਰ ਹੈ ਆਪਣਾ ਤੇ ਨਾ ਕੋਈ ਕਾਰੋਬਾਰ ਹੈ ਚੱਜ ਦਾ।
ਤੇ ਫੈਮਿਲੀ 'ਚ ਕੌਣ ਕੌਣ ਆਂਟੀ ਜੀ ਤੁਹਾਡੇ?
ਫੈਮਿਲੀ 'ਚ ਮੇਰੀਆਂ ਦੋ ਬੇਟੀਆਂ, ਇੱਕ ਬੇਟਾ ਜੇ ਛੋਟਾ।
ਅੱਛਾ ਅੱਛਾ।
ਬੇਟਾ ਪੰਜਵੀਂ 'ਚ ਪੜ੍ਹਦਾ ਹੈ, ਵੱਡੀ ਬੇਟੀ 10ਵੀਂ 'ਚ ਹੈ, ਛੋਟੀ ਬੇਟੀ 8ਵੀਂ 'ਚ ਹੈ।
ਤੇ ਘਰ ਆਂਟੀ ਤੁਹਾਡਾ ਕਿੱਥੇ ਆ?
ਘਰ ਭਾਈ ਮੰਝ ਸਿੰਘ ਹੈ ਭਾਜੀ।
ਤੇ ਆਂਟੀ ਜੀ, ਆਪਣਾ ਘਰ ਕਿ ਕਿਰਾਏ ਤੇ ਜੇ?
ਕਿਰਾਏ ਤੇ ਰਹਿੰਦੇ ਆ। ਨਹੀਂ ਵੀਰ ਜੀ, ਕਿਰਾਏ ਤੇ, ਗਰੀਬਾਂ ਦਾ ਕਿੱਥੇ ਆਪਣਾ ਹੁੰਦਾ ਜੇ।
ਅੱਛਾ, ਘਰ ਵੀ ਕਿਰਾਏ ਤੇ ਆ।
ਹਾਂਜੀ ਵੀਰੇ।
ਤੇ ਆ ਰੇਹੜੀ ਕਦੋਂ ਦੀ ਲਈ ਜੇ?
ਰੇਹੜੀ ਵੀ ਸਾਲ ਹੀ ਹੋ ਗਿਆ ਜੇ ਲਈ ਨੂੰ।
ਅੱਛਾ, ਇਹ ਆਪਣੀ ਹੋਣੀ ਰੇਹੜੀ?
ਨਹੀਂ ਵੀਰੇ, ਇਹ ਵੀ ਕਿਰਾਏ ਤੇ।
ਅੱਛਾ, ਇਹ ਵੀ ਕਿਰਾਏ ਤੇ ਆ ਰੇਹੜੀ?
ਹਾਂਜੀ।
ਠੀਕ ਹੈ ਆਂਟੀ ਜੀ।
800 ਰੁਪਇਆ ਕਿਰਾਇਆ ਦਈਦਾ ਤੇ ਹੁਣੇ ਭਾਜੀ ਆ ਕੇ ਲੈ ਕੇ ਗਏ।
ਆਂਟੀ ਜੀ, ਤੁਹਾਡੀ ਪਹਿਲਾਂ ਵੀ ਵੀਡੀਓ ਇੱਥੇ ਕਾਫੀ ਪਈਆਂ, ਚਾਰ ਪੰਜ ਵੀਡੀਓ ਤੁਹਾਡੀਆਂ ਪੈ ਗਈਆਂ ਨਾ ਨੈਟ ਤੇ।
ਹਾਂਜੀ ਵੀਰੇ।
ਤੇ ਤੁਹਾਨੂੰ ਕਿਵੇਂ ਇੱਥੇ ਗਾਹਕਾਂ ਦਾ ਰਿਸਪੌਂਸ ਨਹੀਂ ਮਿਲਿਆ ਕੋਈ ਵੀ?
ਨਹੀਂ ਵੀਰੇ, ਕੋਈ ਕੋਈ ਆ ਰਿਹਾ।
ਅੱਛਾ।
ਹਾਂਜੀ, ਲਗਾਤਾਰ ਗਾਹਕ ਨਹੀਂ ਹੈਗਾ ਕਿ ਜਿਸ ਤਰ੍ਹਾਂ ਗਾਹਕ ਦੀ ਭੀੜ ਲੱਗੀ ਹੋਵੇ ਜਾਂ ਕਸਟਮਰ 8-10 ਇਕੱਠੇ ਹੋਣ, ਨਹੀਂ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਜੇ ਪੰਜਾਬ ਦੇ ਲੋਕਾਂ ਨੂੰ, ਅੰਮ੍ਰਿਤਸਰ ਵਾਲਿਆਂ ਨੂੰ?
ਮੈਂ ਤੇ ਇਹੀ ਕਹਿਣਾ ਚਾਹੁੰਦਾ ਕਿ ਵੀਰ ਜੀ, ਹੱਥ ਜੋੜ ਕੇ ਬੇਨਤੀ ਜੇ, ਆਓ ਖਾਣਾ ਖਾਓ ਤੇ ਮੈਨੂੰ ਤਰੱਕੀ 'ਚ ਦਵਾਓ।
ਦੱਸਾਂ ਕੀ ਆ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹੋਰ। ਇਹ ਕੌਣ ਭਾਜੀ?
ਸਾਡੇ ਅਸੀਂ ਤੇ ਹੱਥ ਜੋੜ ਕੇ ਬੇਨਤੀ ਕਰ ਸਕਦੇ, ਆਣਾ ਨਾ ਆਣਾ ਨਾ ਉਹਨਾਂ ਲਈ ਆ।
ਆਂਟੀ, ਤੁਹਾਡੀ ਐਡੀ ਵੀਡੀਓ ਵਾਇਰਲ ਹੋਈ ਆ।
ਹਾਂਜੀ ਵੀਰੇ।
ਤੇ ਉਹਦਾ ਕੋਈ ਅਸਰ ਨਹੀਂ ਪਿਆ?
ਨਹੀਂ, ਕੁਛ ਕੁਛ ਲੋਕ ਆ ਰਹੇ ਆ, ਜੇ ਆਪਾਂ ਕਹੀਏ ਲਗਾਤਾਰ ਨਹੀਂ ਕੋਈ ਆ ਰਿਹਾ। ਹੁਣ 3 ਦਿਨ 4 ਦਿਨ ਹੋ ਗਏ ਪੂਰੇ, ਮੈਂ ਬਿਲਕੁਲ ਖਾਲੀ ਘਰ ਜਾ ਰਹੀ ਸੀ।
ਅੱਛਾ, ਖਾਲੀ ਜਾ ਰਹੇ ਹੋ ਘਰ?
ਅੱਛਾ, ਕੋਈ ਪੈਸਾ ਲੈ ਕੇ ਨਹੀਂ ਜਾਂਦੇ ਰੇਹੜੀ ਤੋਂ ਨਾ?
ਨਹੀਂ, 100, 200, 500, ਉਹ ਤੁਹਾਨੂੰ ਪਤਾ ਕਮਾਈ ਥੋੜੀ ਹੁੰਦੀ ਹੈ।
ਉਹ ਤੇ ਗੈਸ ਵੀ ਚੱਲਣ ਡਿਆ, ਗੈਸ ਦਾ ਵੀ ਵੱਖਰਾ ਲੱਗਣਾ।
ਨਹੀਂ ਆਂਟੀ, 500 ਰੁਪਿਆ ਦਿਹਾੜੀ ਪੈ 500 ਬਣ ਜਾਂਦਾ।
ਖਰਚਾ ਵੀ ਤੇ ਹੈਗਾ ਨਾ ਭਾਜੀ, ਰਾਤੀ ਸੌਦਾ ਨਹੀਂ ਲੈਣਾ।
ਅੱਛਾ, ਸਾਰਾ 500 ਦਿਨ ਚ ਬਣਦਾ।
ਹਾਂਜੀ।
500 ਰੁਪਏ ਵਿੱਚ ਗੈਸ ਦਾ ਵੀ ਕੱਢਣਾ ਵਾ, ਆਟੇ ਦਾ ਵੀ ਕੱਢਣਾ, ਸਾਰਾ ਕੁਝ ਹੀ ਇਹਦਾ ਜੱਟ ਸਾਰਾ ਸਬਜ਼ੀ ਦਾ ਵੀ ਕੱਢਣਾ ਹਨਾ।
ਸਭ ਕੁਝ ਕੱਢਣਾ, ਸਭ ਕੁਝ ਕੱਢਣਾ ਭਾਜੀ, ਬਿਲਕੁਲ।
ਮਤਲਬ ਕੋਈ 100 150 ਰੁਪਈਆ ਤੁਹਾਨੂੰ ਬਚ ਜਾਂਦਾ ਦਿਨ ਦਾ, ਤੇ ਉਹਦੇ ਵਿੱਚੋਂ ਘਰ ਦਾ ਵੀ ਕਿਰਾਇਆ ਕੱਢਣਾ ਮੁੜ ਕੇ।
ਮਸਾਂ ਹੀ ਮੁਸ਼ਕਲ ਨਾਲ ਉਹ ਵੀ।
ਤੇ ਆਂਟੀ, ਜ਼ਿੰਦਗੀ ਕਿੱਦਾਂ ਜਿੰਦੇ ਪਏ ਹੋ?
ਬਿਲਕੁਲ ਜੀ ਬਿਲਕੁਲ, ਬੜੀ ਮੁਸ਼ਕਲਾਂ ਨਾਲ।
ਮੈਂ ਆ 15 ਤਰੀਕ ਨੂੰ 3 ਮਹੀਨੇ ਦਾ ਮਕਾਨ ਦਾ ਕਿਰਾਇਆ ਹੋ ਜਾਣਾ ਮੇਰਾ, ਮੈਂ ਉਹ ਨਹੀਂ ਦੇ ਪਾਈ।
ਆਂਟੀ ਜੀ, ਜਿੱਦਾਂ ਪੰਜਾਬ ਦੇ ਲੋਕ ਆ, ਜਿੱਦਾਂ ਹੁਣ ਇੱਥੇ ਬਾਹਰ ਦੇ ਜਿਹੜੇ ਪ੍ਰਵਾਸੀ ਆਉਂਦੇ, ਉਹਨਾਂ ਕੋਲ ਚੀਜ਼ਾਂ ਖਾਣ ਪਹੁੰਚ ਜਾਂਦੇ ਆ ਛੇਤੀ ਤੋਂ ਛੇਤੀ, ਤੇ ਤੁਹਾਡੇ ਕੋਲ ਕਿਉਂ ਨਹੀਂ ਆਉਂਦੇ?
ਇਹ ਲੋਕਾਂ ਦੀ ਸਮਝ ਹੈ ਵੀਰੇ, ਕੀ ਕਰ ਸਕਦੇ ਆ।
ਹੁਣ ਰੇਹੜੀਆਂ ਤੇ ਵੇਖ ਲਓ, ਇੰਨਾ ਰਸ਼ ਪਿਆ ਹੁੰਦਾ, ਉਹ ਜਿਹੜੇ ਪ੍ਰਵਾਸੀ ਮਜ਼ਦੂਰ ਆ, ਇਹ ਫਾਸਟ Food ਲਾਉਂਦੇ, ਉਹਨਾਂ ਕੋਲ ਭੱਜੇ ਭੱਜੇ ਜਾਂਦੇ ਆ। ਹੁਣ ਜੇ ਕਿਸੇ ਪੰਜਾਬੀ ਭੈਣ ਨੇ ਇੱਥੇ ਕੰਮ ਸ਼ੁਰੂ ਕੀਤਾ ਵਾ, ਤੇ ਤੁਹਾਡੇ ਕੋਲ ਕਿਉਂ ਨਹੀਂ ਇੱਥੇ ਲੋਕ ਪਹੁੰਚਣ ਡੇ?
ਇਹ ਤਾਂ ਵੀਰ ਹੁਣ ਕੀ ਕਹਿ ਸਕਦੇ ਆ, ਲੋਕਾਂ ਦੀ ਸੋਚ ਹੈ ਨਾ ਕਿ ਕੀ ਖਾਣਾ ਕੀ ਨਹੀਂ ਖਾਣਾ।
ਆਂਟੀ ਜੀ, ਇੱਥੇ ਲੋਕੇਸ਼ਨ ਕੀ ਜੇ ਕਿਸੇ ਨੇ ਤੁਹਾਡੇ ਕੋਲ ਖਾਣ ਵਾਸਤੇ ਆਉਣਾ ਤੇ?
ਵੀਰ ਜੀ, ਇੱਥੇ ਲੋਕੇਸ਼ਨ ਹੈਗੀ ਜੇ ਇਹ ਚੱਟਵਿੰਡ ਨਹਿਰ, ਗੋਲ ਪੁਲ ਦੇ ਥੱਲੇ, ਡਾਕਖਾਨੇ ਦੇ ਸਾਹਮਣੇ।
ਹਾਂਜੀ। ਇਹ ਤਾਰਾਂ ਅੱਛਾ, ਇਹ ਤਰਨਤਾਰਨ ਵਾਲਾ ਪੁਲ ਹੈ?
ਤਰਨਤਾਰਨ ਰੋਡ। ਹਾਂਜੀ, ਤਰਨਤਾਰਨ ਰੋਡ।
ਆਂਟੀ ਜੀ, ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਠੀਕ ਹੈ ਆਂਟੀ ਜੀ।